ਪੰਜਾਬ ਡੈਮੋਕ੍ਰੈਟਿਕ ਅਲਾਇੰਸ ਵੱਲੋਂ 12 ਸੀਟਾਂ ਨੂੰ 6 ਪਾਰਟੀਆਂ ਵਿੱਚ ਵੰਡ ਕੇ 7 ਉਮੀਦਵਾਰਾਂ ਦਾ ਐਲਾਨ ਵੀ ਕਰ ਦਿੱਤਾ ਗਿਆ ਹੈ। ਪਰ ਆਪ ਦਾ ਧੁਰਾ ਮੰਨੀ ਜਾ ਰਹੀ ਸੰਗਰੂਰ ਸੀਟ ਨੂੰ ਪੀਡੀਏ ਨੇ ਇਹ ਕਹਿ ਕੇ ਖਾਲੀ ਛੱਡ ਦਿੱਤਾ ਸੀ ਕਿ ਇਸ ਸੀਟ ਤੇ ਉਹ ਕੋਈ ਤਕੜਾ ਉਮੀਦਵਾਰ ਉਤਾਰਨਗੇ, ਜਿਸ ਦੀ ਉਹ ਭਾਲ ਵਿੱਚ ਨੇ। ਪਰ ਹੁਣ ਚਰਚਾਵਾਂ ਦਾ ਦੌਰ ਗਰਮ ਹੋਣ ਲੱਗਿਆ ਕਿ ਆਪ ਤੋਂ ਅਸਤੀਫਾ ਦੇ ਚੁੱਕੇ ਤੇ ਪਿਛਲੀ ਲੋਕ ਸਭਾ ਚੋਣਾਂ ਵਿੱਚ ਹਰਸਿਮਰਤ ਬਾਦਲ ਖਿਲਾਫ ਚੋਣ ਲੜ ਚੁੱਕੇ ਮਸ਼ਹੂਰ ਗਾਇਕ ਜੱਸੀ ਜਸਰਾਜ ਪੀਡੀਏ ਵੱਲੋਂ ਆਪ ਦੇ ਪ੍ਰਧਾਨ ਭਗਵੰਤ ਮਾਨ ਨੂੰ ਟੱਕਰ ਦੇਣ ਲਈ ਉਤਰ ਸਕਦੇ ਨੇ। ਜਦੋਂ ਇਸ ਬਾਰੇ ਭਗਵੰਤ ਮਾਨ ਤੋਂ ਪੁੱਛਿਆ ਗਿਆ ਕਿ ਤੁਹਾਡੇ ਖਿਲਾਫ ਜੱਸੀ ਜਸਰਾਜ ਨੂੰ ਪੰਜਾਬ ਡੈਮੋਕ੍ਰੈਟਿਕ ਅਲਾਇੰਸ ਆਪਣਾ ਉਮੀਦਵਾਰ ਬਣਾਉਣ ਦੀ ਤਿਆਰੀ ਵਿੱਚ ਹੈ, ਤਾਂ ਕੀ ਜਵਾਬ ਦਿੱਤਾ ਭਗਵੰਤ ਮਾਨ ਨੇ, ਤੁਸੀਂ ਵੀ ਦੇਖ ਲਓ।
ਕੋਈ ਗੱਲ ਨਹੀਂ, ਜਿਹਨੂੰ ਹੱਕ ਹੈ ਹਰੇਕ ਨੂੰ, ਜਿਹਨੂੰ ਮਰਜ਼ੀ ਉਮੀਦਵਾਰ ਬਣਾਉਣ, ਆਹ ਲੋਕ ਦੱਸਣਗੇ ਜੀ। ਫੈਸਲਾ ਤਾਂ ਇਹਨਾਂ ਨੇ ਕਰਨਾ ਹੈ। ਮੇਰੇ ਖਿਲਾਫ ਕੌਣ ਆਉਂਦਾ ਹੈ, ਮੈਂ ਕਿਹਦੇ ਖਿਲਾਫ ਲੜਦਾ, ਇਹ ਤਾਂ ਵੈਸੇ ਹੈਡਲਾਈਨਸ ਨੇ। ਬਾਕੀ ਤਾਂ ਆਹ ਸੱਥਾਂ 'ਚ ਬਹਿ ਕੇ, ਠੀਕ ਹੈ ਨਾ, ਪ੍ਰੋਗਰਾਮ ਉਹ ਵੀ ਦੇਣਗੇ, ਪ੍ਰੋਗਰਾਮ ਅਸੀਂ ਵੀ ਦੇਵਾਂਗੇ। ਮੇਰਾ 5 ਸਾਲ ਦਾ ਰਿਕਾਰਡ, ਕਾਂਗਰਸ ਦਾ 5 ਸਾਲ ਦਾ ਰਿਕਾਰਡ, ਅਕਾਲੀ ਦਲ ਦਾ 5 ਸਾਲ ਦਾ ਰਿਕਾਰਡ ਲੋਕ ਕੰਪੇਅਰ ਕਰਨਗੇ। ਫੈਸਲਾ ਇਹਨਾਂ ਨੇ ਕਰਨਾ ਜੀ।